ਮੈਂ ਪਿਛਲੇ 1 ਮਹੀਨੇ ਤੋਂ 1 ਨਵੰਬਰ ਤੋਂ ਜਿਹੜਾ ਉਹ ਹਾਮਿਲਟਨ ਸ਼ਹਿਰ ਦੇ ਵਿੱਚ ਆਇਆ ਹੋਇਆ ਹੈ। ਹਾਮਿਲਟਨ ਸ਼ਹਿਰ ਬੜਾ ਹੀ ਪਿਆਰਾ ਸ਼ਹਿਰ ਹੈ। ਬਹੁਤ ਸੋਹਣਾ। ਅਸਲ ਵਿੱਚ ਤਾਂ 온ਟਾਰੀਓ ਕੈਨੇਡਾ ਦੀ ਕਿਤੇ ਵੀ ਕੋਈ ਰੀਸ ਨਹੀਂ। ਬੜਾ ਹੀ ਪਿਆਰਾ ਹੈ ਜਿਹੜਾ ਪੂਰੇ ਦਾ ਪੂਰਾ ਪ੍ਰੋਵਿੰਸ ਹੈ ਬਹੁਤ ਹੀ ਸੋਹਣਾ ਹੈ। ਜਿੰਨਾ ਵੀ ਸੋਹਣਾ ਕਹਿ ਲਈਏ ਉਸ ਤੋਂ ਵੀ ਅਸੀਂ ਕਹਿੰਦੇ ਹਾਂ ਵੱਧ ਸੋਹਣਾ ਹੈ। ਸ਼ਾਇਦ ਇੰਨੇ ਸੋਹਣੇ ਸ਼ਹਿਰ ਹੋਣਗੇ ਇੰਨਾ ਸੋਹਣਾ ਮਾਹੌਲ ਹੋਵੇਗਾ। ਇਹ ਅਸੀਂ ਕਦੇ ਅਮੇਜ਼ ਹੀ ਨਹੀਂ ਕੀਤਾ ਸੀਗਾ ਇੰਡੀਆ ਦੇ ਵਿੱਚ ਰਹਿੰਦਿਆਂ ਹੋਇਆ ਪਰ ਇੱਥੇ ਆ ਕੇ ਪਤਾ ਚੱਲਿਆ ਕਿ ਬੜੇ ਪਿਆਰੇ ਔਰ ਬਹੁਤ ਸੋਹਣੇ ਸ਼ਹਿਰ ਹੈ ਔਰ ਖਾਸ ਕਰਕੇ ਅੱਜ ਮੈਂ ਇਸ ਵੇਲੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਹਾਮਿਲਟਨ ਤੋਂ ਚੱਲ ਰਿਹਾ ਹਾਂ ਮੇਰੀ ਕਾਰ ਮੇਰੇ ਪਿੱਛੇ ਬਿਲਕੁਲ ਜੀ ਤਿਆਰ ਖੜੀ ਹੈ ਤੇ ਆਓ ਆਪਾਂ ਅੱਜ ਇੱਕ ਚੱਕਰ ਤੁਹਾਡਾ ਲਵਾਉਣਾ ਹੈ ਹਾਮਿਲਟਨ ਸ਼ਹਿਰ ਦਾ ਤੇ ਆਸ-ਪਾਸ ਤੋਂ ਨਾਲੇ ਕਰਦੇ ਆ ਗੱਲਾਂ ਨਾਲੇ ਦੇਖਦੇ ਆ ਕਿ ਕਿਸ ਤਰ੍ਹਾਂ ਦਾ ਹੈ ਇਹ ਵਧੀਆ ਸ਼ਹਿਰ ਔਰ ਇਸ ਦੇ ਕੁਝ ਨਜ਼ਾਰੇ ਮੈਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਤੋਂ ਹੀ ਸ਼ੁਰੂ ਕਰ ਰਿਹਾ ਹਾਂ ਇਹ ਇਸ ਵੇਲੇ ਅਸੀਂ ਹ ਮਿਲਟਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੀ ਪਾਰਕਿੰਗ ਦੇ ਵਿੱਚ ਮੈਂ ਖੜਾ ਹਾਂ ਤੇ ਇੱਥੇ ਹੋਰ ਵੀ ਕਾਰਾਂ ਖੜੀਆਂ ਨੇ ਇਹਦੇ ਵਿੱਚ ਮੇਰੀ ਵੀ ਬਹੁਤ ਪਿਆਰੀ ਸੋਹਣੀ ਕਾਰ ਹੈ ਜਿਹੜੀ ਉਹ ਪਿੱਛੇ ਖੜੀ ਹੈ ਜੋ ਸਾਡੀ ਬਹੁਤ ਹੀ ਮੈਂ ਕਹਿ ਲਵਾਂ ਕਿ ਸਾਥਨ ਹਰ ਜਗ੍ਹਾ ਤੇ ਲੈ ਕੇ ਜਾਣ ਵਾਲੀ ਐ ਔਰ ਅਸੀਂ ਹੁਣ ਇਹਦੇ ਵਿੱਚ ਹੁੰਦੇ ਆ ਸਵਾਰ ਤੇ ਆਓ ਚੱਲਦੇ ਆ ਆਪਾਂ ਹਾਮਿਲਟਨ ਦੀ ਸੈਰ ਤੇ ਔਰ ਦੇਖਦੇ ਆ ਕਿੰਨਾ ਵਧੀਆ ਤੇ ਕਿਸ ਤਰ੍ਹਾਂ ਦਾ ਇਹ ਪੂਰੇ ਦਾ ਪੂਰਾ ਸ਼ਹਿਰ ਲਓ ਜੀ ਪਿਆਰਿਓ ਇਸ ਵੇਲੇ ਆਪਾਂ ਗੱਡੀ ਨੂੰ ਤੋੜ ਲਿਆ ਜੀ ਆਪਣੇ ਪਾਰਕਿੰਗ ਦੇ ਵਿੱਚੋਂ ਹੈਮਿਲਟਨ ਸ਼ਹਿਰ ਤੁਹਾਨੂੰ ਵਿਖਾਉਣ ਲਈ ਨਿਕਲ ਚੱਲੇ ਆ ਹੁਣ ਸਾਡੀ ਜਿਹੜੀ ਹੈਗੀ ਆ ਉਹ ਸ਼ਕਲ ਤੇ ਨਹੀਂ ਦਿਸੇਗੀ ਗੱਲਾਂ ਆਪਾਂ ਕਰਾਂਗੇ ਤੇ ਦੇਖੋਗੇ ਤੁਸੀਂ ਇਸ ਪੂਰੇ ਸ਼ਹਿਰ ਦੇ ਨਜ਼ਾਰੇ ਆ ਗਏ ਜੀ ਸੜਕ ਦੇ ਉੱਪਰ ਤੇ ਇੱਥੋਂ ਅਸੀਂ ਨਿਕਲ ਚੱਲਦੇ ਆ ਇਧਰ ਨੂੰ ਔਰ ਮੈਂ ਆਪ ਜੀ ਨੂੰ ਇੱਕ ਚੀਜ਼ ਦੱਸ ਦੇਵਾਂ ਕਿ ਹੈਮਿਲਟਨ ਦੇ ਵਿੱਚ ਵੈਸੇ ਤੇ ਸਭ ਕੁਝ ਹੀ ਬਹੁਤ ਵਧੀਆ ਹੈ ਹਰ ਚੀਜ਼ ਜਬਰਦਸਤ ਹੈ ਜਬਰਦਸਤ ਤੋਂ ਵੀ ਉੱਪਰਲੇ ਲੈਵਲ ਦੀ ਹੈ ਪਰ ਇੱਥੇ ਜਿਹੜੀ 온ਟਾਰੀਓ ਲੇਕ ਹੈ ਨਾ ਉਹ ਬੜੀ ਪਿਆਰੀ ਚੀਜ਼ ਹੈ 온ਟਾਰੀਓ ਲੇਕ ਮੈਨੂੰ ਕਿਉਂਕਿ ਮੈਨੂੰ ਤੇ ਸਿੱਧੀ ਜੀ ਗੱਲ ਹੈ ਆ ਇਮਾਰਤਾਂ ਤਾਂ ਆਪਾਂ ਨੂੰ ਚੰਗੀਆਂ ਲੱਗਦੀਆਂ ਨਹੀਂ ਐ ਭਾਵੇਂ ਕਿੰਨੀਆਂ ਮਰਜੀ ਸੋਹਣੀਆਂ ਹੋਣ ਇਹਨਾਂ ਨੂੰ ਤੇ ਮੈਂ ਇਹ ਕਹਿੰਦਾ ਵਾਂ ਕਿ ਲੋਕਾਂ ਨੇ ਰੱਬ ਦੇ ਜੰਗਲ ਕੱਟ ਕੇ ਕੰਕਰੀਟ ਦੇ ਆਪਣੇ ਹਿਸਾਬ ਦੇ ਜੰਗਲ ਐ ਜਿਹੜੇ ਉਹ ਬਣਾ ਲਏ ਆ। ਹੋਰ ਇਸ ਤੋਂ ਵੱਧ ਕੇ ਇਹ ਕੁਝ ਵੀ ਨਹੀਂ। ਜੋ ਰੱਬ ਨੇ ਜੰਗਲ ਬਣਾਏ ਸੀ ਉਹ ਬੜੇ ਸੋਹਣੇ ਐ, ਬੜੇ ਪਿਆਰੇ ਐ। ਰੱਬ ਦੇ ਬਣਾਏ ਪਹਾੜ ਵੀ ਬੜੇ ਪਿਆਰੇ ਐ। ਰੱਬ ਦੀਆਂ ਬਣਾਈਆਂ ਨਦੀਆਂ ਵੀ ਬੜੀਆਂ ਪਿਆਰੀਆਂ ਐ। ਪਰ ਹੁਣ ਮਨੁੱਖ ਨੇ ਜੋ ਕੁਝ ਬਣਾਇਆ ਐ ਉਸ ਨੂੰ ਅਕਸੈਪਟ ਤੇ ਕਰਨਾ ਹੀ ਪੈਣਾ ਐ ਕਿਉਂਕਿ ਬੰਦਾ ਐ ਜਿਹੜਾ ਅੱਜਕੱਲ੍ਹ ਇਹ ਰੱਬ ਨੂੰ ਤੇ ਮੰਨਦਾ ਹੀ ਨਹੀਂ ਐ ਇਹ ਕਹਿੰਦਾ ਐ ਕਿ ਰੱਬ ਨਹੀਂ ਐ ਔਰ ਅਸਲ ਚ ਮੈਂ ਤੁਹਾਨੂੰ ਇੱਕ ਹੋਰ ਵੀ ਚੀਜ਼ ਦੱਸਾਂ ਇਧਰਲੇ ਮੁਲਕਾਂ ਦੇ ਵਿੱਚ ਨਾ ਜਿਹੜੇ ਲੋਕ ਨੇ ਉਹਨਾਂ ਨੇ ਰੱਬ ਤੋਂ ਬਗਾਵਤ ਕਰ ਦਿੱਤੀ ਹੋਈ ਐ ਵੈਸੇ ਇਹ ਬਗਾਵਤ ਇੱਥੇ ਹੀ ਨਹੀਂ ਕੀਤੀ ਇਹ ਬਗਾਵਤ ਪੰਜਾਬ ਦੇ ਵਿੱਚ ਵੀ ਹੋਈ ਐ ਉੱਥੇ ਵੀ ਲੋਕ ਐ ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹਨਾਂ ਦਾ ਇੱਕ ਆਪਣਾ ਨਜ਼ਰੀਆ ਹੈ ਮੈਂ ਇਸ ਦੇ ਵਿੱਚ ਨਹੀਂ ਜਾਂਦਾ ਕਿ ਕੌਣ ਠੀਕ ਕੌਣ ਗਲਤ ਕਿਉਂਕਿ ਉਹ ਵੀ ਆਪਣੀ ਜਗ੍ਹਾ ਤੇ ਆਪਣੇ ਨਜ਼ਰੀਏ ਦੇ ਮੁਤਾਬਕ ਠੀਕ ਨੇ ਕਿਉਂਕਿ ਰੱਬ ਨੂੰ ਮੰਨਣ ਵਾਲਿਆਂ ਨੇ ਕੁਝ ਗਲਤ ਕੰਮ ਹੀ ਇਦਾਂ ਦੇ ਕਰ ਦਿੱਤੇ ਕਿ ਲੋਕਾਂ ਦਾ ਰੱਬ ਤੋਂ ਵਿਸ਼ਵਾਸ ਛੁੱਟ ਗਿਆ ਕਿਉਂਕਿ ਜਿੰਨੇ ਝਗੜੇ ਜਿੰਨੀਆਂ ਲੜਾਈਆਂ ਰੱਬ ਨੂੰ ਮੰਨਣ ਵਾਲਿਆਂ ਨੇ ਕੀਤੀਆਂ ਇੰਨੀਆਂ ਸ਼ਾਇਦ ਨਾ ਮੰਨਣ ਵਾਲਿਆਂ ਨੇ ਨਹੀਂ ਕੀਤੀਆਂ ਹੋਣਗੀਆਂ ਨਾਸਤਿਕ ਲੋਕ ਐਸੇ ਕਰਕੇ ਹੀ ਸਾਰੇ ਇੱਕ ਹੈ ਖੁਸ਼ ਹੈ ਕਿ ਅਸੀਂ ਜਿਹੜੇ ਆ ਉਹ انسان ਹੈ ਤੇ انسان ਬਣ ਕੇ ਹੀ ਸਾਨੂੰ ਮੁਬਾਰਕ ਹੈ ਵਧੀਆ ਪਰ ਜਿਹੜੇ ਰੱਬ ਨੂੰ ਮੰਨਣ ਵਾਲੇ ਆ ਉਹ ਧਰਮਾਂ ਦੇ ਨਾਮ ਤੇ ਮर्यादा ਦੇ ਨਾਮ ਤੇ ਆਪਣੇ ਧਰਮ ਦੀ ਰੱਖਿਆ ਦੇ ਨਾਮ ਤੇ ਰੱਬ ਦੀ ਰੱਖਿਆ ਦੇ ਨਾਮ ਤੇ ਪਤਾ ਹੀ ਨਹੀਂ ਲੜਨ ਦੇ ਇੱਕ ਦੂਜੇ ਨਾਲ ਕਿੰਨੇ ਕਿ ਤਰੀਕੇ ਲੱਭ ਲੈਂਦੇ ਆ ਇਸ ਕਰਕੇ ਇਸ ਪਰ ਸਾਡਾ ਇਹ ਨਹੀਂ ਹੈ ਸਾਡਾ ਮੰਨਣਾ ਇਹ ਹੈ ਕਿ ਜਿੰਨਾ ਵੀ ਇਸ ਜਗ੍ਹਾ ਤੇ ਰੱਬ ਦਾ ਬਣਾਇਆ ਉਹ ਵਧੀਆ ਹੈ ਪਰ ਇਹ ਮਨੁੱਖਾਂ ਦਾ ਬਣਾਇਆ ਜਿਹੜਾ ਹੈ ਉਹ ਵੀ ਦੇਖੋ ਕਿ ਫ੍ਰਾਸਟ੍ਰਕਚਰ ਕਿੰਨੇ ਵਧੀਆ ਨੇ ਕਿੰਨਾ ਸੋਹਣਾ ਸਿਸਟਮ ਹੈ ਤੇ ਅੱਜ ਆਪਾਂ ਇਸ ਵੇਲੇ ਮੈਂ ਚੱਲ ਰਿਹਾ ਜੀ ਇੱਥੋਂ ਬੈਟਲਫੀਲਡ ਤੁਹਾਨੂੰ ਵਿਖਾਣਾ ਜਿਸ ਦੀ 6 ਮਿੰਟ ਦੀ ਇੱਥੋਂ ਡਰਾਈਵ ਹੈ ਸਾਰੀ ਪਹਿਲਾਂ ਆਪਾਂ 6 ਮਿੰਟ ਦੀ ਡਰਾਈਵ ਕਰਕੇ ਚੱਲਦੇ ਹਾਂ ਬੈਟਲਫੀਲਡ ਉਹ ਦੇਖਦੇ ਆ ਫਿਰ ਅੱਗੇ ਹੋਰ ਚੀਜ਼ਾਂ ਵੀ ਤੁਹਾਨੂੰ ਵਿਖਾਵਾਂਗਾ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਹੋ ਜੀ ਕਿਉਂਕਿ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਚੈਨਲ ਦੀ ਉਦੋਂ ਸਾਨੂੰ ਵੀ ਚੰਗਾ ਲੱਗੇਗਾ ਤੇ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਵਾਂਗੇ ਇਸ ਲਈ ਜਿਹੜਾ ਉਹ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਤੇ ਇਸ ਵੇਲੇ ਆਪਾਂ ਜਿਹੜੇ ਆ ਉਹ ਚੱਲ ਰਹੇ ਆ ਅਸਲ ਵਿੱਚ ਜਿਹੜਾ ਉਹ ਅਸੀਂ ਥੋੜੀ ਹੀ ਦੂਰ ਥੋੜੇ ਹੀ ਟਾਈਮ ਤੱਕ ਆਪਾਂ ਪਹੁੰਚ ਜਾਣਾ ਹੈ ਜੀ ਆਪਣੀ ਮੰਜ਼ਿਲ ਤੇ ਤੇ ਇਸ ਵੇਲੇ ਤੁਸੀਂ ਜਿਹੜਾ ਜੀ ਉਹ ਇੰਜੋਏ ਕਰੋ ਇੱਥੋਂ ਦਾ ਪੂਰੇ ਮਾਹੌਲ ਦਾ ਖਾਸ ਕਰਕੇ ਇਸ ਸ਼ਹਿਰ ਦੇ ਵਿੱਚ ਜਿਹੜਾ ਜੀ ਉਹ ਤੁਸੀਂ ਡਰਾਈਵਿੰਗ ਕਰਦੇ ਆ ਕੈਨੇਡਾ ਦੇ ਵਿੱਚ ਜਿਹੜਾ ਨਾ ਉਹ ਵੀਡੀਓਗ੍ਰਾਫੀ ਕਰਨਾ ਵੀ ਗਲਤ ਚੀਜ਼ ਐ ਇਹ ਠੀਕ ਨਹੀਂ ਹੁੰਦੀ ਪਰ ਆਪਾਂ ਫਿਰ ਵੀ ਰਿਸਕ ਚ ਆ ਤੇ ਤੁਹਾਡੇ ਖਾਤਰ ਲੈ ਰਹੇ ਆ ਜੀ ਮੁੱਲ ਤੇ ਇਹ ਦੇਖੋ ਜੀ ਪਰ ਇਹ ਹੁੰਦਾ ਥੋੜਾ ਜਿਹਾ ਜਿਹੜਾ ਨਾ ਇਹ ਗੜਬੜ ਹੋ ਜਾਂਦੀ ਐ ਤੇ ਪਰ ਕੋਈ ਨਹੀਂ ਆਓ ਦੇਖਦੇ ਆ ਜੋ ਬਾਬਾ ਕਰੇਗਾ ਉਹੀ ਹੋਏਗਾ ਪਰ ਮੈਨੂੰ ਲੱਗਦਾ ਐ ਕਿ ਇੱਥੋਂ ਦੇ ਕਾਨੂੰਨ ਸਖਤ ਵੀ ਨੇ ਸੋਹਣੇ ਵੀ ਨੇ ਤੇ ਇੰਡੀਆ ਦੇ ਨਾਲੋਂ ਅਲੱਗ ਵੀ ਨੇ ਪਰ ਅੱਜ ਅਸੀਂ ਕਾਨੂੰਨਾਂ ਵਗੈਰਾ ਦੀ ਜਾਂ ਹੋਰ ਚੀਜ਼ਾਂ ਦੀ ਗੱਲ ਨਹੀਂ ਕਰਨੀ ਹੈਗੀ ਅੱਜ ਅਸੀਂ ਜਿਹੜੀ ਗੱਲ ਕਰਨੀ ਹੈ ਉਹ ਸਿਰਫ ਤੇ ਸਿਰਫ ਘੁੰਮਣ ਫਿਰਨ ਦੀ ਗੱਲ ਹੀ ਕਰਨੀ ਹੈ ਕਿ ਕਿੰਨਾ ਵਧੀਆ ਤੇ ਕਿਸ ਤਰ੍ਹਾਂ ਦਾ ਜਿਹੜਾ ਇੱਥੋਂ ਦਾ এনवायरमेंट ਹੈ ਇਹ ਹੈ ਜੀ ਕੈਨੇਡਾ ਸ਼ਹਿਰ ਦੀ ਸੈਰ ਤੁਸੀਂ ਮੇਰੇ ਨਾਲ ਕਰ ਰਹੇ ਹੋ ਗੁਰਵੈਲ ਸਿੰਘ ਦੇ ਨਾਲ ਤੇ ਦੇਖੋ ਜੀ ਆਪਾਂ ਇਹ ਰੈੱਡ ਲਾਈਟਸ ਲੰਘ ਕੇ ਅੱਗੇ ਤੁਹਾਨੂੰ ਜਿਹੜਾ ਉਹ ਪਹਾੜੀ ਦੇਸੀ ਰਹੀ ਹੋਵੇਗੀ ਇਹੀ ਪਹਾੜ ਹੈ ਜਿਨ੍ਹਾਂ ਤੇ ਕਦੇ ਹੋਈ ਸੀ ਜਬਰਦਸਤ ਬੈਟਲ ਲੜਾਈ ਬੰਬ ਬਗੋਲੀਆਂ ਬੰਦੂਕਾਂ ਤੇ ਸਭ ਕੁਝ ਚੱਲੇ ਸਨ ਤੇ ਅਸੀਂ ਉਹੀ ਬੈਟਲਫੀਲਡ ਹੈ ਜਿਹੜਾ ਉਹ ਤੁਹਾਨੂੰ ਅੱਜ ਵਿਖਾਉਣ ਲਈ ਲੈ ਕੇ ਆਏ ਆ ਜੀ ਤੇ ਆਪਾਂ ਹਾਮਿਲਟਨ ਸ਼ਹਿਰ ਦੇ ਵਿੱਚ ਚੱਲ ਰਹੇ ਹਾਂ ਬਸ ਕੋਈ ਜ਼ਿਆਦਾ ਦੂਰ ਨਹੀਂ ਹੈ ਹੁਣ ਅਸੀਂ ਆਪਣੀ ਮੰਜ਼ਲ ਤੋਂ ਸਿਰਫ 800 ਮੀਟਰ ਦਾ ਜਿਹੜਾ ਸਾਡਾ ਫਾਸਲਾ ਰਹਿ ਗਿਆ ਜੀ ਇਹ ਰੈੱਡ ਲਾਈਟਸ ਟੱਪ ਕੇ ਤੇ ਆਪਾਂ ਪਹੁੰਚ ਚੱਲਦੇ ਹਾਂ ਬੈਟਲਫੀਲਡ ਤੇ ਫਿਰ ਦੇਖਦੇ ਆ ਬੈਟਲਫੀਲਡ ਦਾ ਕੀ ਹੈ ਜੀ ਇਤਿਹਾਸ ਤੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੈ ਬੈਟਲ ਅਸੀਂ ਇਸ ਵੇਲੇ ਜੀ ਪਹੁੰਚ ਗਏ ਹਾਂ ਬੈਟਲਫੀਲਡ ਤੇ ਬਸੇ ਰੈੱਡ ਲਾਈਟ ਗ੍ਰੀਨ ਹੋਣ ਦੀ ਵੇਟ ਹੈ ਜੀ ਜਿਉਂ ਹੀ ਇਹ ਗ੍ਰੀਨ ਹੋਵੇਗੀ ਬੱਸ ਮੁੜਦੇ ਆਂ ਹੀ ਮੇਰੇ ਜਿਹੜਾ ਵਾ ਉਹ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਜਾਵੇਗਾ ਬੈਟਲ ਫੀਲਡ ਹਾਊਸ ਹਾਮਿਲਟਨ ਔਰ ਹੋਰ ਵੀ ਇੱਥੇ ਬਹੁਤ ਸਾਰੀਆਂ ਵਧੀਆ ਤੋਂ ਵਧੀਆ ਤੇ ਸੋਹਣੀਆਂ ਤੋਂ ਸੋਹਣੀਆਂ ਜਗ੍ਹਾ ਨੇ ਜਿਹੜੀਆਂ ਤੁਹਾਨੂੰ ਵਿਖਾਉਣੀਆਂ ਤੇ ਲਓ ਜੀ ਬਾਬੇ ਦੀ ਕਿਰਪਾ ਦੇ ਨਾਲ ਹੋਈਆਂ ਸਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਐ ਸਾਹਮਣੇ ਦਿਸ ਗਿਆ ਜੀ ਬੈਟਲਫੀਲਡ ਹੁਣ ਇੱਥੇ ਦੇਖਣਾ ਇਹ ਹੈ ਕਿ ਸਾਨੂੰ ਅੰਦਰ ਜਾਣ ਦੇ ਵਾਸਤੇ ਇੱਥੋਂ ਰਸਤਾ ਮਿਲਦਾ ਹੈ ਜਾਂ ਨਹੀਂ ਮਿਲਦਾ ਜਾਂ ਕਿਸ ਤਰ੍ਹਾਂ ਦਾ ਹਿਸਾਬ ਹੈ ਹੁਣ ਇਹ ਤੇ ਸਾਨੂੰ ਇੱਥੋਂ ਅਸੀਂ ਹੋ ਗਏ ਜੀ ਬੈਟਲਫੀਲਡ ਦੇ ਅੰਦਰ ਨੂੰ ਜਾਣ ਲਈ ਤਿਆਰ ਹੁਣ ਅਸੀਂ ਉੱਥੇ ਜਾ ਕੇ ਪਹਿਲਾਂ ਜਿਹੜੇ ਹੈ ਉਹ ਗੱਡੀ ਲਾ ਦਿੰਨੇ ਆ ਫਿਰ ਉਸ ਤੋਂ ਬਾਅਦ ਅੱਗੇ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਨੂੰ ਆਪਾਂ ਵਿਖਾਉਣੇ ਆ ਔਰ ਖਾਸ ਕਰਕੇ ਅਸੀਂ ਸਾਡੀ ਕੋਸ਼ਿਸ਼ ਹੈ ਜੀ ਕਿ ਇੱਥੇ ਹੀ ਜਿਹੜਾ ਕਾਰ پارکنگ ਕਿੱਥੇ ਹੈ ਜੀ ਦੇਖੀਏ اور ਕਾਰਸ ਐਂਡ ਬੱਸਸ ਇਸ ਦਿਸ ਸਾਈਡ ਚਲੋ ਜੀ ਵੇਖਦੇ ਹਾਂ ਸਭ ਤੋਂ ਪਹਿਲਾਂ ਜੋ ਸਾਡਾ ਕੰਮ ਹੈ ਉਹ ਹੈ ਜੀ ਇੱਥੇ ਆਪਣੀ ਕਾਰ ਨੂੰ پارک ਕਰੀਏ ਬਾਕੀ ਦੀਆਂ ਚੀਜ਼ਾਂ ਸੀ ਇਸ ਤੋਂ ਬਾਅਦ ਫਿਰ ਵੇਖਾਂਗੇ ਤੇ ਲਓ ਜੀ ਇਹ ਦਰਬਾਬੇ ਦੀ ਕਿਰਪਾ ਦੇ ਨਾਲ ਆ ਗਈ ਕਾਰ پارکਿੰਗ ਆ ਇੱਥੇ ਅਸੀਂ ਜਾ ਕੇ ਸਭ ਤੋਂ ਪਹਿਲੇ ਵਾਓ ਕੀ ਕਹਿਣਾ ਹੈ ਜਨਾਂ ਨੂੰ ਕੁਦਰਤੀ ਨਜ਼ਾਰੇ ਪਸੰਦ ਹੈ ਉਹਨਾਂ ਦੇ ਵਾਸਤੇ ਇਹ ਬੜੀ ਹੀ ਪਿਆਰੀ ਜਗ੍ਹਾ ਹੈ ਔਰ ਜਿਹੜਾ ਹੁਣ ਇੰਨਾ ਪਿਆਰਾ ਇਹ ਲੱਗ ਰਿਹਾ ਹੈ ਨਾ ਜਰਾ ਤੁਸੀਂ ਯਾਰ ਸੋਚੋ ਕਿ ਜਦੋਂ ਹੁੰਦਾ ਹੋਵੇਗਾ ਕੀ ਕਹਿੰਦੇ ਐ ਪਿਛਲੇ ਦਿਨ ਉਦੋਂ ਕਿੰਨਾ ਇਹ ਪਿਆਰਾ ਹੋਵੇਗਾ ਕਿਉਂਕਿ ਅੱਜ ਕੱਲ ਤੇ بارش ਹੀ بارش ਹੈ ਤੇ بارش ਦੇ ਵਿੱਚ ਥੋੜੀਆਂ ਜੀਆਂ ਚੀਜ਼ਾਂ ਐਸ ਤਰ੍ਹਾਂ ਦੀਆਂ ਹੁੰਦੀਆਂ ਤੇ ਆਓ ਦੋਸਤੋ ਹੁਣ ਉੱਤਰਗੇ ਤੇ ਆਪਾਂ ਚੱਲੀਏ ਅੱਗੇ ਦੀ ਸੈਰ ਲਈ। ਲੋ ਜੀ ਦੇਖੋ ਕਿੰਨਾ ਪਿਆਰਾ ਇਲਾਕਾ ਹੈ ਕਿੰਨੀ ਸੋਹਣੀ ਜਗ੍ਹਾ ਹੈ ਬੈਟਲ ਫੀਲਡ ਹਾਊਸ ਇਹ ਜਿਹੜਾ ਹੈ ਜਦੋਂ ਆਪਸ ਵਿੱਚ ਇਹਨਾਂ ਦੀਆਂ ਜੰਗਾਂ ਚੱਲਦੀਆਂ ਰਹਿੰਦੀਆਂ ਸਨ ਅਮਰੀਕਾ ਦੇ ਨਾਲ ਸ਼ਾਇਦ ਉਦੋਂ ਦਾ ਬਣਿਆ ਤੇ ਉਸ ਤੋਂ ਬਾਅਦ ਇੱਥੋਂ ਦੇ ਲੋਕ ਇਹ ਸਮਝ ਗਏ ਕਿ ਨਹੀਂ ਰੱਖਿਆ ਕਿਉਂਕਿ ਜਿੱਥੇ ਵੀ ਜੰਗ ਹੋਏਗੀ ਉੱਥੇ ਨੁਕਸਾਨ ਹੀ ਹੋਏਗਾ ਫਾਇਦਾ ਉੱਥੇ ਕੋਈ ਨਹੀਂ ਹੋਣਾ ਇਹ ਚੀਜ਼ਾਂ ਇੱਥੋਂ ਦੇ ਲੋਕ ਤੇ ਸਮਝ ਗਏ ਅੰਗਰੇਜ਼ ਔਰ ਇਹ ਹੁਣ ਕੀ ਕਰਦੇ ਆ ਕਿ ਸਾਨੂੰ ਦੱਖਣੀ ਏਸ਼ੀਆ ਦੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਹੀ ਮ제 ਲੈਂਦੇ ਰਹਿੰਦੇ ਆ ਅਸਲ ਵਿੱਚ ਅਸੀਂ ਜੋ ਇੰਡੀਆ ਪਾਕਿਸਤਾਨ ਬੰਗਲਾਦੇਸ਼ ਇਰਾਕ ਇਰਾਨ ਸਾਊਦੀ ਅਰਬ ਇਹ ਜਿੰਨੇ ਵੀ ਅਸੀਂ ਦੱਖਣੇਸ਼ੀਆ ਦੇ ਲੋਕ ਹੈ ਨਾ ਅਸੀਂ ਇਹਨਾਂ ਦੇ ਵਾਸਤੇ ਮੁਰਗੀਆਂ ਤੋਂ ਵੱਧ ਕੇ ਕੁਝ ਨਹੀਂ ਹੈ ਜਿਵੇਂ ਪਿੰਡਾਂ ਦੇ ਵਿੱਚ ਕੁਝ ਲੋਕਾਂ ਨੇ ਮੁਰਗੇ ਪਾਲੇ ਹੁੰਦੇ ਸੀਆਂ ਨੂੰ ਆਪਸ ਵਿੱਚ ਲੜਾਉਂਦੇ ਸਨ ਤੇ ਉਹਦੇ ਵਿੱਚ ਇੰਜੋਏ ਕਰਦੇ ਸੀ ਕੁਝ ਲੋਕ ਸਾਨਾਂ ਨੂੰ ਲੜਾਉਂਦੇ ਸੀ ਸਾਨਾਂ ਦਾ ਇੰਜੋਏ ਕਰਦੇ ਹੁੰਦੇ ਸੀ ਤੇ ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਹੈ ਕਿ ਇਹਨੇ ਅਮਰੀਕਾ ਵਗੈਰਾ ਨੇ ਸਾਨੂੰ ਵੀ ਜਿਹੜਾ ਹੈ ਨਾ ਦੱਖਣੀ ਏਸ਼ੀਆ ਵਾਲਿਆਂ ਨੂੰ ਇਹਨਾਂ ਨੇ ਦੱਖਣੀ ਏਸ਼ੀਆ ਦੇ ਲੋਕਾਂ ਨੂੰ ਖਾਸ ਕਰਕੇ ਭਾਰਤੀਆਂ ਨੂੰ ਪਾਕਿਸਤਾਨੀਆਂ ਨੂੰ ਬੰਗਲਾਦੇਸ਼ੀਆਂ ਨੂੰ ਜਾਂ ਤੇ ਲੇਬਰ ਸਮਝਿਆ ਹੋਇਆ ਤੇ ਜਾਂ ਲੇਬਰ ਤੋਂ ਬਾਅਦ ਸਾਨੂੰ ਇਹਨਾਂ ਨੇ ਮੁਰਗੇ ਸਮਝਿਆ ਹੋਇਆ ਜਾਂ ਤੇ ਸਾਡੇ ਤੋਂ ਇਹ ਹੈਵੀ ਕੰਮ ਕਰਾ ਲੈਂਦੇ ਆ ਲੇਬਰ ਵਾਲੇ ਤੇ ਜਾਂ ਸਾਨੂੰ ਇਹ ਜਿਹੜਾ ਨੇ ਉਹ ਇੱਕ ਦੂਸਰੇ ਦੇ ਨਾਲ ਲੜਾ ਲੈਂਦੇ ਕਦੇ ਧਰਮ ਦੇ ਨਾਮ ਤੇ ਕਦੇ ਕਿਸੇ ਹੋਰ ਨਾਮ ਤੇ ਕਦੇ ਕਿਸੇ ਹੋਰ ਨਾਮ ਤੇ ਤੇ ਅਸੀਂ ਲੋਕ ਧਰਮਾਂ ਦੇ ਐਨੇ ਪੱਕੇ ਹੋ ਗਏ ਆ ਅਸੀਂ ਘਰ ਭਾਵੇਂ ਰੋਟੀ ਹੋਵੇ ਚਾਹੇ ਨਾ ਹੋਵੇ ਕੰਮ ਸਾਡੇ ਕੋਲ ਹੋਵੇ ਚਾਹੇ ਨਾ ਹੋਵੇ ਸਾਡਾ ਲੜਾਈ ਲੜ ਕੇ ਨੁਕਸਾਨ ਕਿੰਨਾ ਹੋਵੇਗਾ ਇਕਨੋਮਿਕਲੀ ਇਹ ਚੀਜ਼ਾਂ ਅਸੀਂ ਸਮਝਦੇ ਹੀ ਨਹੀਂ ਅਸੀਂ ਕਹਿੰਦੇ ਆ ਕਿ ਬਸ ਲੜਨਾ ਹੈ ਤੇ ਲੜਨਾ ਹੈ ਅਸੀਂ ਤਾਂ ਜੰਮੇ ਹੀ ਲੜਨ ਤੇ ਮਰਨ ਲਈ ਆ। ਇਹ ਲੋਕ ਨੇ ਜਿਹੜੇ ਅੰਗਰੇਜ਼ ਇਹ ਆਪਣੀ ਅਚੀਵਮੈਂਟ ਮੰਨਦੇ ਐ ਕਿ ਅਸੀਂ ਮੋਬਾਈਲ ਦੀ ਕਾਰਡ ਕੱਢ ਦਿੱਤੀ, ਅਸੀਂ ਕੰਪਿਊਟਰ ਬਣਾ ਦਿੱਤੇ, ਅਸੀਂ ਜਹਾਜ਼ ਬਣਾ ਦਿੱਤੇ, ਅਸੀਂ ਜਿਹੜਾ ਹੈ ਮੈਡੀਕਲ ਉਪਕਰਨ ਬਣਾ ਦਿੱਤੇ। ਇਹ ਇਹਨਾਂ ਚੀਜ਼ਾਂ ਦੇ ਵਿੱਚ ਆਪਣੀ ਅਚੀਵਮੈਂਟ ਮੰਨਦੇ ਐ। ਪਰ ਜਿਹੜੇ ਸਾਡੇ ਭਾਰਤੀ ਲੋਕ ਨੇ ਖਾਸ ਕਰਕੇ ਅਸੀਂ ਕਹਿ ਲਈਏ ਹਿੰਦੂ ਸਿੱਖ ਮੁਸਲਮ ਅਸੀਂ ਇਸ ਚੀਜ਼ ਚ ਅਚੀਵਮੈਂਟ ਮੰਨਦੇ ਆ ਕਿ ਅਸੀਂ ਇੰਨੀਆਂ ਲੜਾਈਆਂ ਲੜੀਆਂ ਤੇ ਸਾਡੇ ਐਨੇ ਲੋਕ ਸ਼ਹੀਦ ਹੋ ਗਏ ਜੇ ਉਹਦੇ ਵਿੱਚ ਪੁੱਛਿਆ ਜਾਵੇ ਕਿ ਐਨੇ ਸ਼ਹੀਦ ਹੋਣ ਤੋਂ ਬਾਅਦ ਪ੍ਰਾਪਤ ਕੀ ਕੀਤਾ ਇੰਨੀਆਂ ਜਾਨਾਂ ਗਵਾ ਕੇ ਕੋਈ ਵੀ ਉੱਤਰ ਨਹੀਂ ਹੁੰਦਾ ਪਰ ਇਸ ਜਗ੍ਹਾ ਤੇ ਦੇਖੋ ਇਹਨਾਂ ਦੇ ਨਜ਼ਾਰੇ ਐਸ ਵੇਲੇ ਮੌਸਮ ਵੀ ਬਹੁਤ ਸੋਹਣਾ ਹੈ ਇੱਥੇ ਘਾਹ ਵੀ ਬੜਾ ਵਧੀਆ ਹੈ ਤੁਸੀਂ ਬੈਠ ਸਕਦੇ ਹੋ ਤੁਸੀਂ ਖੇਡ ਸਕਦੇ ਹੋ ਕਿਉਂਕਿ ਚੰਗਾ ਵਧੀਆ ਜਿਹੜਾ ਹੈ ਨਾ ਪਿਆਰਾ ਨਜ਼ਾਰਾ ਇੱਥੋਂ ਦਾ ਤੁਹਾਨੂੰ ਨਜ਼ਰ ਆਉਂਦਾ ਹੈ ਜਿਸ ਪਾਸੇ ਵੀ ਤੁਸੀਂ ਦੇਖਦੇ ਹੋ ਬਸ ਇੱਕ ਹੀ ਚੀਜ਼ ਨਿਕਲਦੀ ਵਾਓ ਵਾਓ ਐਂਡ ਲੈਵਲ ਦੀ ਜਿਹੜੀ ਹੈ ਉਹ ਸ਼ਾਂਤੀ ਤੇ ਬਿਊਟੀ ਹੈ ਇੱਥੇ ਕਿਉਂਕਿ ਭੀੜ ਭੜ ਕੋਈ ਵੀ ਨਹੀਂ ਹੈ ਖਾਸ ਕਰਕੇ ਕਿਸੇ ਵੀ ਪਾਸੇ ਦੇਖੋ ਹਰ ਪਾਸੇ ਵੱਲ ਅੱਛਾ ਵਧੀਆ ਤੇ ਸੋਹਣਾ ਨਜ਼ਾਰਾ ਹੀ ਸਾਨੂੰ ਜਿਹੜਾ ਉਹ ਦਿਸਦਾ ਜਿਸ ਪਾਸੇ ਨੂੰ ਵੀ ਅਸੀਂ ਨਜ਼ਰ ਘਮਾਉਨੇ ਆ ਉਧਰੇ ਸਾਨੂੰ ਹਰ ਚੀਜ਼ ਅੱਛੀ ਤੇ ਸੋਹਣੀ ਨਜ਼ਰ ਆਉਂਦੀ ਹੈ ਐਸ ਵੀਲੇ ਪੱਤੇ ਸਾਰੇ ਰੁੱਖਾਂ ਦੇ ਝੜ ਚੁੱਕੇ ਆ ਔਰ ਅੱਜ ਬਰਫ਼ ਵੀ ਰਾਤ ਪਈ ਸੀ ਪਰ ਉਹ ਥੋੜੀ ਬਰਫ਼ ਪਈ ਸੀ ਜਿਹੜੀ ਕਿ ਖੁਰ ਗਈ ਸੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਇੰਨੀ ਕੁ برف ਪਿਆ ਕਰੇਗੀ ਕਿ 1-1 2-2 ਫੁੱਟ برف ਚੜਿਆ ਕਰੇਗੀ ਔਰ ਹੋ ਸਕਦਾ ਹੈ ਕਿ ਹੁਣੇ ਹੀ ਸ਼ੁਰੂ ਹੋ ਜਾਵੇ ਥੋੜੀ ਦੇਰ ਤੱਕ ਕੁਝ ਕਹਾ ਨਹੀਂ ਜਾ ਸਕਦਾ ਪਰ ਇਹ ਹੈ ਜੀ ਨਜ਼ਾਰਾ ਇੱਥੋਂ ਦਾ ਔਰ ਇਸ ਤੋਂ ਬਾਅਦ ਜਿਹੜਾ ਅਸੀਂ ਅੱਗੇ ਹੋਰ ਚੀਜ਼ਾਂ ਵੀ ਤੁਹਾਨੂੰ ਦਿਖਾਉਣੀ ਆ ਕਿਉਂਕਿ ਹਮਿਲਟਨ ਤੇ ਮੇਰੀ ਕੋਸ਼ਿਸ਼ ਹੈ ਕਿ ਆਪ ਜੀ ਦੇ ਵਾਸਤੇ ਹਮਿਲਟਨ ਤੋਂ ਇੱਕ ਪੂਰੀ ਸੀਰੀਜ਼ ਲੈ ਕੇ ਆਵਾਂ ਤੇ ਤੁਹਾਨੂੰ ਹਮਿਲਟਨ ਦੀਆਂ ਹੋਰ ਚੀਜ਼ਾਂ ਵੀ ਮੁਕਾਵਾਂ ਪਰ ਇਹਦੇ ਨਾਲ ਦੀ ਨਾਲ ਹੀ ਮੇਰੀ ਇੱਕ ਗੁਜਾਰਿਸ਼ ਵੀ ਹੈ ਕਿ ਆਪ ਜੀ ਇਸ ਚੈਨਲ ਨੂੰ ਜ਼ਰੂਰ ਜਿਹੜਾ ਉਹ ਸਬਸਕ੍ਰਾਈਬ ਕਰ ਲਵੋ ਫਾਲੋ ਕਰੋ ਲਾਈਕ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਤੇ ਸੋਹਣੀਆਂ ਤੋਂ ਸੋਹਣੀਆਂ ਨੌਲੇਜ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ ਤੇ ਕੈਨੇਡਾ ਦੇ ਨਜ਼ਾਰੇ ਅਸੀਂ ਇਸੇ ਤਰ੍ਹਾਂ ਤੁਹਾਨੂੰ ਵਿਖਾਉਂਦੇ ਰਹੀਏ ਇਦੇ ਨਾਲ ਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ ਫਿਰ ਮਿਲਦੇ ਆਂ ਦੂਸਰੀ ਵੀਡੀਓ ਦੇ ਵਿੱਚ